ਤੇ ਕਰਿਓ ਚੈੱਕ, ਅੱਜ ਦੀ ਵੀਡੀਓ ਆਉਣ ਵਾਲੀ ਹੈ, ਸਾਰੇ ਹੀ ਪ੍ਰਿੰਟ ਸੂਟ ਨੇ ਬਹੁਤ ਜ਼ਿਆਦਾ ਸੋਹਣੇ ਸੋਹਣੇ। ਤੇ ਜਲਦੀ ਜਲਦੀ ਬੁੱਕ ਕਰਿਓ, ਸਕਰੀਨਸ਼ਾਟ ਲੈ ਲਿਓ, ਸਟਾਕ ਲਿਮਟਿਡ ਜੇ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਬਹੁਤ ਪਿਆਰੇ ਜਿਹੇ ਰੇਟਾਂ ਦੇ ਨਾਲ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ। ਤੇ ਲਓ ਜੀ, ਡਿਟੇਲ ਚ ਕਰਾਉਂਦੇ ਆ ਵੀਡੀਓ ਚੈੱਕ ਤੁਹਾਨੂੰ। ਚੈੱਕ ਕਰਿਓ, ਬਹੁਤ ਸ਼ਾਨਦਾਰ ਸੂਟ ਜੇ। ਤੇ ਇਹਦਾ ਰੇਟ ਆਉਣਾ ਜੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ 500, ਸੌਰੀ, 445 ਰੁਪਏ। ਪਹਿਲਾਂ ਇਹਨਾਂ ਦੇ ਰੇਟ ਆਏ ਸੀ 545 ਰੁਪਈਆਂ ਦੇ ਵਿੱਚ। ਹੁਣ ਕੁਆਲਿਟੀ ਦਾ ਥੋੜ੍ਹਾ ਜਿਹਾ ਆ ਗਿਆ ਜੇ ਫਰਕ ਤੇ ਰੇਟ ਆ ਗਿਆ ਜੇ 445 ਰੁਪਏ। ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਵਿਦਆਊਟ ਦੁਪੱਟਾ ਸੂਟ ਜੇ। ਤੇ ਇਹਦਾ ਜਿਹੜੀ ਕੱਟ ਆ, ਉਹ ਆਉਣੀ ਜੇ 3.5 ਮੀਟਰ ਦੇ ਕਰੀਬ ਵੱਡੇ ਬਰ ਦੇ ਵਿੱਚ। ਤੇ ਮੈਂ ਨਾ ਜਦੋਂ ਵੀ ਵੀਡੀਓ ਪਾਉਣਾ ਨਾ, ਇੱਕ ਦੋ ਕਮੈਂਟ ਮੈਸੇਜ ਮੈਨੂੰ ਜ਼ਰੂਰ ਇਦਾਂ ਦੇ ਆਉਂਦੇ ਆ ਜਿਹਦੇ ਵਿੱਚ ਇਹ ਕਿਹਾ ਜਾਂਦਾ ਆ ਕਿ ਤੁਹਾਡੇ ਸੂਟਾਂ ਦੀ ਕੱਟ ਜਿਹੜੀ ਘੱਟ ਹੁੰਦੀ ਆ। ਕੱਟ ਘੱਟ ਨਹੀਂ ਹੁੰਦੀ। ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਕਲੀਅਰ ਕਰਦਾ ਕਿ ਸਿਰਫ ਮੇਰੇ ਕੋਲ ਝੂਠ ਮਾਰ ਕੇ ਚੀਜ਼ ਨਹੀਂ ਦਿੱਤੀ ਜਾਂਦੀ ਆਪਣੇ ਗਾਹਕਾਂ ਨੂੰ। ਮੈਂ ਤੁਹਾਨੂੰ ਕਹਿ ਦਿੰਦਾ 3.5 ਮੀਟਰ ਦੀ ਕੱਟ ਹੈ ਜੀ, ਪਿਓਰ ਕਾਟਨ ਹੈ ਜੀ। ਇਹ ਤੁਹਾਨੂੰ ਮਿਲ ਜੂਗਾ ਵੱਡੇ ਬਰ ਦੇ ਵਿੱਚ 3.5 ਮੀਟਰ ਦੀ ਕੱਟ ਦੇ ਨਾਲ। 3.5 ਮੀਟਰ ਦੀ ਕੱਟ ਦੇ ਵਿੱਚ 19-21 ਕੱਟ ਹੋ ਸਕਦੀ, ਫਰਕ ਪੈ ਜੂਗਾ। ਗੱਲ ਇਹ ਹੈ ਕਿ ਮੈਂ ਇਹ ਨਹੀਂ ਚਾਹੁੰਦਾ ਕਿ ਮੈਂ ਕਿਸੇ ਤੱਕ ਕੋਈ ਵੀ ਗਲਤ ਚੀਜ਼ ਭੇਜਾਂ। ਤੇ ਆਪਾਂ ਜੋ ਦੱਸਾਂਗੇ ਉਹੀ ਦੇਵਾਂਗੇ। ਜੇ ਇਹਨੂੰ ਆਪਾਂ ਪਿਓਰ ਕਾਟਨ ਦੱਸਾਂਗੇ ਤੇ ਪਿਓਰ ਕਾਟਨ ਹੋਊਗੀ ਜੇ। ਜੇ ਤੁਹਾਨੂੰ ਆਪਾਂ ਸਰਪਲਸ ਐਕਸਪੋਰਟ ਕਾਟਨ ਦੱਸਾਂਗੇ ਤਾਂ ਉਹੀ ਕਾਟਨ ਨਿਕਲੂਗੀ। ਮੈਂ ਕਦੀ ਵੀ ਕੋਈ ਵੀ ਆਪਣੇ ਭੈਣ ਭਰਾ ਕਸਟਮਰ ਨੂੰ ਝੂਠ ਮਾਰ ਕੇ ਚੀਜ਼ ਨਹੀਂ ਦਿੰਦਾ, ਇਹ ਗੱਲ ਦਾ ਖਿਆਲ ਕਰਿਓ। ਬਿਨਾਂ ਦੁਪੱਟੇ ਤੋਂ ਜੇ ਰੇਟ ਹੈਗਾ ਜੇ 445 ਰੁਪਏ। ਚੈੱਕ ਕਰੀ ਜਾਇਓ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆਉਣ ਵਾਲੇ ਜੇ ਸਾਰੇ ਹੀ। ਤੇ ਆਹ ਲਓ ਜੀ, ਚੈੱਕ ਕਰਿਓ ਜੀ। ਹੁਣ ਆਹ ਕਸਟਮਰ ਜਿਤਨਾ ਮਰਜ਼ੀ ਸੂਟ ਮੰਗਾ ਲੇ, ਜਿਨ੍ਹਾਂ ਨੇ ਅੱਗੇ ਮੰਗਾਏ ਆ। ਤੇ ਆਹ ਦੱਸੋ ਵੀ ਇਹ ਪਿਓਰ ਕਾਟਨ ਤੋਂ ਘੱਟ ਕੀ ਹੋ ਸਕਦੀ ਕੁਆਲਿਟੀ? ਠੀਕ ਹੈ ਜੀ। ਫੇਰ ਸਾਨੂੰ ਕਸਟਮਰ ਕਹਿ ਦਿੰਦੇ, ਤੁਸੀਂ ਪਿਓਰ ਕਾਟਨ ਨਹੀਂ ਦਿੰਦੇ ਸਾਨੂੰ। ਸਿਰਫ ਇਹੀ ਹੈ ਕਿ ਮੈਂ ਤੁਹਾਨੂੰ ਇਹਨਾਂ ਦੀਆਂ ਸਟੈਂਪਾਂ ਦਿਖਾ ਕੇ ਗਰੰਟੀ ਦੇ ਸਕਦਾ। ਹੁਣ ਇਹਦੇ ਵਿੱਚ ਵੀ ਤੁਸੀਂ ਚੈੱਕ ਕਰੋ, ਐਕਸਪੋਰਟ ਕਾਟਨ ਲਿਖਿਆ ਆਉਣ ਡਿਆ, ਕੁਆਲਿਟੀ ਐਕਸਪੋਰਟ ਕਾਟਨ ਪ੍ਰਿੰਟ। ਠੀਕ ਹੈ ਜੀ, ਰੇਟ ਸਿਰਫ 445 ਰੁਪਏ। ਤੇ ਆਹ ਲਓ ਜੀ ਮੋਡਾਲ ਕਾਟਨ। ਹੁਣ ਇਹਨੂੰ ਵੀ ਤੁਹਾਨੂੰ ਮੈਂ ਕਹਿ ਦਾਂ ਵੀ ਆਹ ਵੀ ਆਪਣੀ ਜਿਹੜੀ ਇਹ ਕਾਟਨ ਹੈ ਜੀ, ਇਹ ਆਪਣੀ ਕੈਮਰਿਕ ਕਾਟਨ ਹੈ ਜੀ, ਇਹ ਸਰਪਲਸ ਕਾਟਨ ਹੈ ਜੀ? ਨਹੀਂ ਜੀ, ਇਹ ਹੈਗੀ ਮੋਡਾਲ ਕਾਟਨ। ਬਹੁਤ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਜੇ। ਤੇ ਰੇਟ ਇਹਦਾ ਵੀ ਆਉਣਾ ਜੇ ਸਿਰਫ ਤੇ ਸਿਰਫ 445 ਰੁਪਏ। ਕੱਟ ਸੇਮ ਆਊਗੀ ਜੇ ਸਾਰਿਆਂ ਦੀ 3.5 ਮੀਟਰ ਦੇ ਕਰੀਬ। ਬਰ ਵੱਡਾ ਆਊਗਾ ਜੇ, ਜਿਹੜੀ 3.5 ਮੀਟਰ ਹੁੰਦੀ ਆ, ਉਹ ਵੀ 5 ਮੀਟਰ ਦੇ ਕਰੀਬ ਚੱਲ ਜਾਂਦੀ ਹੈ ਜੀ। ਹੁਣ ਆਹ ਵੀ ਚੈੱਕ ਕਰਿਓ ਜੀ, ਇਹ ਵੀ 100% ਕਾਟਨ ਐਕਸਪੋਰਟ ਕੁਆਲਿਟੀ, ਠੀਕ ਹੈ ਜੀ। ਪਿਓਰ ਕਾਟਨ ਆ ਗਈ, 100% ਕਾਟਨ ਆ ਗਈ, ਐਕਸਪੋਰਟ ਕੁਆਲਿਟੀ। ਐਕਸਪੋਰਟ ਕੁਆਲਿਟੀ ਜਿਹੜੇ ਕਸਟਮਰ ਪਸੰਦ ਕਰਦੇ, ਉਹਨਾਂ ਨੂੰ ਪਤਾ ਹੈ ਜੀ, ਐਕਸਪੋਰਟ ਦੇ ਸੂਟ ਜਿਹੜੇ ਹੁੰਦੇ ਆ, ਨਾ ਤਾਂ ਕਦੀ ਇਹ ਖਰਾਬ ਹੁੰਦੇ ਆ ਤੇ ਨਾ ਹੀ ਕਦੀ ਇਹ ਪਾੜਦੇ ਆ ਛੇਤੀ ਕੀਤਿਆਂ। ਇਹ ਤੁਸੀਂ ਬੜੀ ਪਿਆਰੀ ਕੁਆਲਿਟੀ ਦੇ ਬੜਾ ਪਿਆਰਾ ਸੂਟ ਲੈ ਸਕਦੇ ਜੇ ਸਿਰਫ ਤੇ ਸਿਰਫ 445 ਰੁਪਈਆਂ ਦੇ ਨਾਲ। ਤੇ ਮਾਰਕੀਟ ਪ੍ਰਾਈਸ ਇਹਨਾਂ ਦੇ ਜਿਹੜੇ ਜੇ 650 ਰੁਪਏ ਤੋਂ ਘੱਟ ਸੂਟ ਨਹੀਂ ਜੇ ਮਿਲਣ ਡਿਆ। ਹੁਣ ਆਹ ਚੈੱਕ ਕਰਿਓ, ਆਹ ਫੈਬਰਿਕ ਹੈਗਾ ਜੇ ਕੈਮਰਿਕ ਦਾ ਤੇ ਬਹੁਤ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦੇ ਵਿੱਚ ਵੀ ਤੁਹਾਨੂੰ ਆਪਾਂ ਸ਼ਿਪਿੰਗ ਫ੍ਰੀ ਦੇ ਦਾਂਗੇ, ਰੇਟ ਦੇਵਾਂਗੇ ਸਿਰਫ 445 ਰੁਪਏ।
ਤੇ ਆਹ ਲਓ ਜੀ, ਆਹ ਵੀ ਚੈੱਕ ਕਰਿਓ ਜੀ, ਆਹ ਵੀ ਬਹੁਤ ਸ਼ਾਨਦਾਰ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਤੇ ਇਹਦੀ ਵੀ ਕੁਆਲਿਟੀ ਜਿਹੜੀ ਜੇ ਐਕਸਪੋਰਟ ਦੀ ਜੇ, ਬਹੁਤ ਟੌਪ ਦੀ। ਚੈੱਕ ਕਰ ਲਓ, ਸਕਰੀਨਸ਼ਾਟ ਲੈ ਕੇ ਤੇ ਜਲਦੀ ਜਲਦੀ ਬੁੱਕ ਕਰ ਲਿਓ। ਤੇ ਪੇਮੈਂਟ ਦਵਾਂਗੇ ਤੁਹਾਨੂੰ ਆਨਲਾਈਨ ਐਡਵਾਂਸ ਦੇ ਨਾਲ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। 20 ਕਿਲੋਮੀਟਰ ਦੇ ਏਰੀਆ 'ਚ ਕੈਸ਼ ਔਨ ਡਿਲੀਵਰੀ ਆ, ਉਹਦੇ ਚਾਰਜਿਸ ਐਕਸਟਰਾ ਲੱਗਣਗੇ ਜੀ। ਤੇ ਆਹ ਵੀ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰਿਓ। ਬਹੁਤ ਪਿਆਰੇ ਪਿਆਰੇ ਸੂਟ ਨੇ, ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ। ਤੇ ਇਹ ਤੁਸੀਂ ਸਕਰੀਨਸ਼ਾਟ ਲੈ ਕੇ ਤੇ WhatsApp number ਤੇ ਮੈਨੂੰ ਭੇਜੋ ਤੇ ਆਪਣੇ ਜਿਹੜੇ ਆਰਡਰ ਆ ਉਹ ਬੁੱਕ ਕਰੋ। ਬਿਨਾਂ ਦੁਪੱਟਿਆਂ ਤੋਂ ਸਾਰੇ ਸੂਟ ਜੇ, ਰੇਟ ਆਉਣਾ ਜੇ ਸਿਰਫ 445 ਰੁਪਏ। ਤੇ ਆਹ ਲਓ ਜੀ ਫਰੋਜੀ, ਬਹੁਤ ਸ਼ਾਨਦਾਰ ਪ੍ਰਿੰਟ ਜੇ ਵੀ, ਬਹੁਤ ਸ਼ਾਨਦਾਰ ਕਲਰ ਜੇ ਤੇ ਰੇਟ ਇਹਦਾ ਆਉਣਾ ਜੇ ਸਿਰਫ 445 ਰੁਪਏ। ਤੇ ਅੱਗੇ ਇੱਕ ਦਿਨ ਨਾ ਮੈਂ ਪਾਈ ਸੀ ਵੀਡੀਓ ਵੀ ਇਹਨਾਂ ਦੇ ਕੋਟ ਸੈੱਟ ਬਣਾ ਲਿਓ, ਚਾਹੇ ਤੁਸੀਂ ਫਰੋਕ ਡਰੈਸ ਬਣਾ ਲਿਓ। ਤੇ ਮੈਨੂੰ ਮੈਸੇਜ ਆਇਆ ਇੱਕ ਭੈਣ ਦਾ, ਕਹਿੰਦੇ ਵੀ ਤੁਸੀਂ ਕੋਟ ਸੈੱਟ ਦੇ ਮਗਰ ਬੜਾ ਪਏ ਜੇ। ਮਗਰ ਪੈਣ ਵਾਲੀ ਗੱਲ ਨਹੀਂ ਗੀ, ਜੋ ਟ੍ਰੈਂਡਿੰਗ 'ਚ ਚੱਲਦਾ ਆਪਾਂ ਉਹੀ ਕਸਟਮਰ ਨੂੰ ਦਵਾਂਗੇ ਜੀ। ਤੇ ਕਸਟਮਰ ਪਸੰਦ ਵੀ ਕਰਦੇ ਆ ਜੀ ਇਹਨਾਂ ਚੀਜ਼ਾਂ ਨੂੰ। ਬਾਕੀ ਸਟਿਚ ਕਰਾ ਕੇ ਦਊਂਗਾ ਤੁਹਾਨੂੰ ਮੈਂ, ਜੇ ਇਹਨਾਂ ਦੇ ਤੁਸੀਂ ਸੂਟ ਸਟਿਚ ਕਰਾਉਣੇ ਹੋਣਗੇ ਤੇ ਜੇ ਕੋਟ ਸੈੱਟ ਬਣਾਉਣੇ ਹੋਣਗੇ, ਪਲਾਜੋ ਸੂਟ ਬਣਾਉਣੇ ਹੋਣਗੇ, ਤੁਹਾਨੂੰ ਮੈਂ ਪੂਰੇ ਫੁੱਲ ਰੈਡੀ ਕਰਕੇ ਦਊਂਗਾ। ਤੇ ਆਹ ਲਓ ਜੀ, ਸਾਡਾ ਸਭ ਤੋਂ ਜਿਹੜਾ ਜੇ ਜ਼ਿਆਦਾ ਪ੍ਰਿੰਟ ਵਿਕਣ ਵਾਲਾ, ਉਹ ਆ ਗਿਆ ਜੇ ਦੁਬਾਰੇ ਰੀਸਟਾਕ। ਚੈੱਕ ਕਰਿਓ ਜੀ, ਸਭ ਤੋਂ ਵੱਧ ਇਹੋ ਪ੍ਰਿੰਟ ਸੇਲ ਹੁੰਦਾ ਸੀ ਜੇ, ਇਹੋ ਪ੍ਰਿੰਟ ਦੀ ਡਿਮਾਂਡ ਆਉਂਦੀ ਸੀ ਤੇ ਇਹ ਦੁਬਾਰੇ ਹੋ ਗਿਆ ਜੇ ਰੀਸਟਾਕ ਆਪਣੇ ਕੋਲ। ਆਹ ਲਓ ਜੀ, ਹੁਣ ਆਹ ਫੈਬਰਿਕ ਆ, ਇਹਨੂੰ ਹੁਣ ਮੈਂ ਤੁਹਾਨੂੰ ਕਿੱਦਾਂ ਕਹਿ ਦੇਵਾਂ ਵੀ ਇਹ ਪਿਓਰ ਕਾਟਨ ਨਹੀਂ ਆ, ਇਹ ਜੀ ਐਕਸਪੋਰਟ ਕਾਟਨ ਆ। ਇਹ ਹੈਗਾ ਜੇ ਜੀ ਸਰਪਲਸ ਦਾ, ਬਹੁਤ ਸੋਹਣਾ ਸੂਟ ਜੇ। ਫੈਬਰਿਕ ਇਹਦਾ ਜਿਹੜਾ ਜੇ ਇਹ ਕਾਟਨ ਦਾ ਆਉਣਾ ਜੇ ਤੇ ਇਹ ਥੋੜ੍ਹਾ ਜਿਹਾ ਫੈਬਰਿਕ ਜਿਹੜਾ ਜੇ ਇਹ ਆਉਂਦਾ ਜੇ ਹਾਰਡ ਪਨ ਦੇ ਵਿੱਚ। ਤੇ ਇਹ ਤੁਹਾਨੂੰ ਫੀਲ ਕਰੋਗੇ ਤੇ ਲੱਗੂਗਾ ਜਿੱਦਾਂ ਮਿਕਸ ਹੁੰਦਾ, ਪਰ ਮਿਕਸ ਨਹੀਂਗਾ। ਸਰਪਲਸ ਦਾ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ। ਰੇਟ ਆਉਣਾ ਜੇ ਇਹਦਾ ਵੀ ਸਿਰਫ ਸੇਮ 445 ਰੁਪਏ। ਇਹਨਾਂ ਦੇ ਤੁਸੀਂ ਟੌਪ ਬਣਾ ਲਿਓ, ਗਾਊਨ ਬਣਾ ਲਿਓ, ਫਰੋਕ ਬਣਾ ਲਿਓ, ਜੋ ਮਰਜ਼ੀ ਬਣਾ ਲਿਓ। ਤੇ ਆਹ ਲਓ ਜੀ, ਫੇਰ ਚੈੱਕ ਕਰਿਓ, ਬਹੁਤ ਪਿਆਰਾ ਜਿਹਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਨਾਲ ਜੇ। ਤੇ ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ 445 ਰੁਪਏ। ਪਿਓਰ ਕਾਟਨ ਜੇ ਆਹ ਵਾਲਾ ਸਟੱਫ। ਹੋਰ ਦੱਸੋ ਜੀ। ਆਹ ਲਓ ਜੀ, ਐਕਸਪੋਰਟ ਆ ਗਿਆ ਜੇ ਇੱਕ ਹੋਰ ਸ਼ਾਨਦਾਰ ਪ੍ਰਿੰਟ ਆ ਗਿਆ ਜੇ, ਬੜਾ ਪਿਆਰਾ। ਰੇਟ ਆ ਗਿਆ ਜੇ ਸੇਮ ਇਹਦਾ ਵੀ 445 ਰੁਪਏ। ਵਿਦਆਊਟ ਦੁਪੱਟਾ ਸੂਟ ਜੇ, ਬਿਨਾਂ ਦੁਪੱਟਿਆਂ ਤੋਂ, ਰੇਟ 445 ਰੁਪਈਆਂ ਦੇ ਨਾਲ। ਤੇ ਆਹ ਲਓ ਜੀ, ਫੇਰ ਆ ਗਿਆ ਜੇ ਦੁਬਾਰੇ ਰਿਪੀਟ ਦੇ ਵਿੱਚ ਪ੍ਰਿੰਟ ਆ ਜਿਹੜਾ। ਤੇ ਇਸ ਤੋਂ ਬਾਅਦ ਵਾਲਾ ਪ੍ਰਿੰਟ ਜਿਹੜਾ ਜੇ, ਉਹ ਵੀ ਬਹੁਤ ਪਿਆਰਾ ਜੇ। ਆਹ ਲਓ ਜੀ, ਇਹ ਸੇਮ ਓਰੀਜਨਲ ਵੀਡੀਓ ਵਾਲਾ ਕਲਰ ਜੇ। ਬਹੁਤ ਸਾਰੇ ਕਸਟਮਰ ਕਨਫਿਊਜ਼ ਸੀਗੇ ਵੀ ਕਲਰ ਇਹਦਾ ਕਿਹੜਾ ਆ। ਇਹਦੀ ਆਉਂਦੀ ਜੇ ਲਾਈਟ ਰਸਟ ਸ਼ੇਡ। ਜਲਦੀ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ। ਇਹ ਵੀ ਤੁਹਾਨੂੰ ਮਿਲੂਗਾ ਜੇ 100% ਕਾਟਨ ਕੁਆਲਿਟੀ ਦੇ ਵਿੱਚ, ਠੀਕ ਹੈ ਜੀ। ਰੇਟ ਉਹੀ ਸੇਮ। ਤੇ ਆਹ ਲਓ ਜੀ, ਇੱਕ ਆਹ ਵੀ ਪ੍ਰਿੰਟ ਜਿਹੜਾ ਸੀ ਜੇ, ਇਹ ਵੀ ਵਾਰ-ਵਾਰ ਰਿਪੀਟ ਤੇ ਆ ਗਿਆ ਜੇ। ਤੇ ਇਹਦੀ ਵੀ ਡਿਮਾਂਡ ਬਹੁਤ ਜ਼ਿਆਦਾ ਸੀਗੀ। ਇਹ ਹੈਗਾ ਜੇ ਵਾਈਟ ਬੇਸ ਦੇ ਵਿੱਚ ਤੇ ਬਹੁਤ ਜ਼ਿਆਦਾ ਸ਼ਾਨਦਾਰ ਸਟੱਫ ਜੇ ਇਹ ਵੀ।
ਤੇ ਆਹ ਲਓ ਜੀ, ਆਹ ਵੀ ਕਰ ਲਓ ਚੈੱਕ, ਆਹ ਵੀ ਬਹੁਤ ਪਿਆਰਾ ਸਟੱਫ ਜੇ। ਇਹ ਵੀ ਆ ਗਿਆ ਜੇ ਸਰਪਲਸ ਕਾਟਨ ਦੇ ਵਿੱਚ, ਐਕਸਪੋਰਟ ਦੀ ਕੁਆਲਿਟੀ ਜੇ, ਰੇਟ ਸੇਮ ਉਹੀ 445 ਰੁਪਏ। ਤੇ ਆਹ ਲਓ ਜੀ, ਸਾਡਾ ਇੱਕ ਹੋਰ ਹੌਟ ਸੈਲਿੰਗ ਆ ਗਿਆ ਜੇ। ਇਹ ਤੁਸੀਂ ਕੱਲ੍ਹ ਪਰਸੋਂ ਮੇਰੇ ਇੰਸਟਾਗ੍ਰਾਮ ਪੇਜ ਤੇ, YouTube ਦੇ ਉੱਤੇ ਇਹਦੀਆਂ ਵੀਡੀਓ ਵੇਖੀਆਂ ਹੋਣੀਆਂ, ਆਪਾਂ ਪੋਸਟ ਕੀਤੀਆਂ ਸੀ। ਇਹਦੀ ਡਰੈਸ ਬਣਦੀ ਆ ਬਹੁਤ ਟੌਪ ਦੀ, ਪਲਾਜੋ ਸੂਟ ਬਣਦੇ ਆ ਕਮਾਲ ਦੇ, ਗਾਊਨ, ਲੌਂਗ ਡਰੈਸ, ਜੋ ਮਰਜ਼ੀ ਸੂਟ ਬਣਾ ਸਕਦੇ ਜੇ। ਜਿਹੜੇ ਕਸਟਮਰ ਨੇ ਨਹੀਂ ਅਜੇ ਤੱਕ ਇਹਨਾਂ ਦੀਆਂ ਵੀਡੀਓ ਵੇਖੀਆਂ, ਮੇਰੇ YouTube channel ਦੇ ਉੱਤੇ ਸ਼ਾਰਟਸ ਵੀਡੀਓ 'ਚ ਚੈੱਕ ਕਰ ਲਿਓ ਤੇ ਇੰਸਟਾਗ੍ਰਾਮ ਪੇਜ ਦੇ ਉੱਤੇ ਵੀ ਇਹਨਾਂ ਦੀਆਂ ਵੀਡੀਓ ਪੋਸਟ ਹੋਈਆਂ ਜੇ। ਤੇ ਆਹ ਲਓ ਜੀ, ਆਹ ਵੀ ਸ਼ਾਨਦਾਰ ਜਿਹਾ ਪ੍ਰਿੰਟ, ਚੈੱਕ ਕਰੋ ਇਹਨੂੰ ਵੀ। ਇਹਦੀ ਵੀ ਕੁਆਲਿਟੀ ਵੇਖ ਸਕਦੇ ਜੇ ਤੁਸੀਂ, ਬਹੁਤ ਟੌਪ ਦੀ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਸੇਮ ਰੇਟ ਜੇ ਇਹਦਾ ਵੀ 400 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਆਹ ਰਹਿ ਗਿਆ ਜੇ ਆਪਣੇ ਕੋਲ ਲਾਸਟ, ਇਹ ਅੱਗੇ ਵੀ ਸ਼ਾਇਦ ਮੈਨੂੰ ਲੱਗਦਾ ਪੈ ਗਿਆ ਵੀਡੀਓ 'ਚ। ਚਲੋ, ਇਹ ਲਾਸਟ ਪ੍ਰਿੰਟ ਜੇ, ਇਸ ਤੋਂ ਬਾਅਦ ਆਪਾਂ ਤੁਹਾਨੂੰ ਫਿਰ ਕੱਲ੍ਹ ਦੀ ਵੀਡੀਓ 'ਚ ਦਵਾਂਗੇ ਨਵੇਂ ਸੂਟ। ਤੇ ਇਹ ਆਪਾਂ ਕਰ ਦਿੰਦੇ ਆ ਇੱਥੇ ਵੀਡੀਓ ਦੀ ਸਮਾਪਤੀ। ਤੇ ਇਹ ਸੋਹਣੇ ਸੋਹਣੇ ਸੂਟ ਲੈਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਿਓ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਫਿਰ ਮਿਲਾਂਗੇ ਜੀ ਨਵੇਂ ਸੂਟਾਂ ਦੇ ਨਾਲ, ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।